ਸਾਦਗੀ, ਸਿਮਰਨ ਅਤੇ ਸੇਵਾ ਦੇ ਪੁੰਜ ਸੰਤ ਕਿਸ਼ਨ ਸਿੰਘ ਜੀ ਦਾ ਜਨਮ 24 ਦਸੰਬਰ 1900 ਈਸਵੀ ਨੂੰ ਪਿੰਡ ਮਸੀਤਾ, ਜ਼ਿਲ੍ਹਾ ਸਰਸਾ, ਹਰਿਆਣਾ ਵਿੱਚ ਮਾਤਾ ਚੰਦ ਕੌਰ ਦੀ ਕੁੱਖੋਂ ਸਰਦਾਰ ਪਾਲਾ ਸਿੰਘ ਜੀ ਦੇ ਗ੍ਰਹਿ ਵਿਖੇ ਹੋਇਆ। ਬੇਸ਼ੱਕ ਆਪ ਨੇ ਕੋਈ ਬਕਾਇਦਾ ਸਕੂਲੀ ਵਿੱਦਿਆ ਹਾਸਲ ਨਹੀਂ ਕੀਤੀ, ਪਰ ਬਚਪਨ ਵਿੱਚ ਆਪਣੇ ਪਿੰਡ ਦੇ ਉਦਾਸੀ ਸੰਤ ਸਰਮੁਖ ਦਾਸ ਅਤੇ ਤੋਤਾ ਰਾਮ ਜੀ ਤੋਂ ਗੁਰਮੁਖੀ ਵਿੱਦਿਆ ਪੜ੍ਹੀ ਅਤੇ ਗੁਰਬਾਣੀ ਦੀ ਸੰਥਿਆ ਲਈ। ਬਚਪਨ ਮਸੀਤਾ ਨਗਰ ਵਿੱਚ ਬਤੀਤ ਕਰਨ ਪਿੱਛੋਂ ਕੁਝ ਸਾਲ ਪਿੰਡ ਸਿੱਲਵਾੜਾ, ਨੇੜੇ ਹਨੂਮਾਨਗੜ੍ਹ, ਰਾਜਸਥਾਨ ਆਪਣੇ ਭਰਾਵਾਂ ਨਾਲ ਖੇਤੀ ਕਰਦਿਆਂ ਗੁਜ਼ਾਰੇ ਅਤੇ ਚੜ੍ਹਦੀ ਜਵਾਨੀ ਵਿੱਚ ਆਪ ਪਟਿਆਲੇ ਤੋਪਖਾਨੇ ਵਿੱਚ ਭਰਤੀ ਹੋ ਗਏ। ਤੋਪਖਾਨੇ ਦੇ ਗ੍ਰੰਥੀ ਗੁਰਬਖਸ਼ ਸਿੰਘ ਨਾਲ ਆਪ ਨੇ ਉੱਥੋਂ ਦੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਲਈ। ਇਤਫਾਕ ਨਾਲ ਤੋਪਖਾਨੇ ਦੇ ਬਹੁਤ ਸਾਰੇ ਫੌਜੀ ਸੰਤ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੇ ਸੇਵਕ ਸਨ। ਉਹਨਾਂ ਨਾਲ ਰੇਰੂ ਸਾਹਿਬ ਜਾ ਕੇ ਸੰਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤਕਰੀਬਨ 10 ਸਾਲ ਤੋਪਖਾਨੇ ਦੀ ਨੌਕਰੀ ਕਰਨ ਤੋਂ ਬਾਅਦ ਆਪ 1926 ਈਸਵੀ ਵਿੱਚ ਨੌਕਰੀ ਤੋਂ ਅਸਤੀਫਾ ਦੇ ਕੇ ਪੱਕੇ ਤੌਰ ਤੇ ਰੇਰੂ ਸਾਹਿਬ ਆ ਗਏ। ਸੰਤ ਅਤਰ ਸਿੰਘ ਜੀ ਦੇ ਸੱਚਖੰਡ ਜਾਣ ਪਿੱਛੋਂ ਆਪ ਵੀ ਸੰਤ ਈਸਰ ਸਿੰਘ ਜੀ ਨਾਲ ਹੀ ਰਾੜਾ ਸਾਹਿਬ ਆ ਗਏ ਅਤੇ 1927 ਈਸਵੀ ਵਿੱਚ ਦੋਵਾਂ ਨੇ ਰਾੜਾ ਸਾਹਿਬ ਦੀ ਢੱਕੀ ਵਿੱਚ ਡੇਰਾ ਲਾ ਲਿਆ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ।